ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ ਆਪਾਂ ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਨੋਟ ਕਰ ਲਓ, ਅਠਾਨਵੇਂ ਪੰਜ ਸੌ ਸਤਵੰਜਾ ਤੇਤੀ ਛੇ ਸੌ ਸਤਾਸੀ। ਤੇ ਬਾਪੂ, ਕਿਹੜਾ ਸੂਆ ਸੂਈ ਆ ਬੈੜ?
ਪਹਿਲੇ ਜੀ ਖੀਰੀ ਹੈ।
ਪਹਿਲਾ, ਦੰਦਾਂ 'ਚ ਖੀਰੀ ਆ ਹੈ?
ਦੰਦਾਂ ਦੀ ਵੀ ਖੀਰੀ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਹਾਂਜੀ।
ਬੱਚਾ ਕੀ ਦੇਤਾ?
ਦੇ ਬੱਸਾ ਦਿੱਤਾ ਡੱਬਾ।
ਬੱਚਾ ਦੇਤਾ ਬਾਈ।
ਇਹ ਬੱਸਾ ਦਿੱਤਾ।
ਮਿੰਟ ਆਹੀ ਪੰਜ ਸੱਤ ਹੋ ਜਾਣਾ ਸੂਈ ਨੂੰ।
ਬਸ ਜੀ, ਹਜੇ ਤਾਂ ਬੱਸਾ ਮੈਂ ਗੱਜ ਚ ਰੱਸਾ ਪਾ ਕੇ ਬੰਨ ਤਾ।
ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਬਈ, ਪੂਰੀ ਵਿੱਥੀ ਤੇ ਪੀੜੀ ਦੇ ਪਾਵੇ ਵਰਗੇ ਥਣ, ਚਾਹੇ ਹੱਥੀ ਚੋਲੇ ਚਾਹੇ ਮਸ਼ੀਨਾਂ ਚੋਲੇ।
ਮੇਰੇ ਕੱਦ ਮੇਰਾ ਛੇ ਫੁੱਟ ਹੈ ਜੀ।
ਹਾਂ।
ਦੇਖੋ।
ਛੇ ਫੁੱਟ ਕੱਦ ਆ ਬਾਪੂ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਐ ਨਹੀਂ ਵੀ ਛੋਟੀ ਹੈ ਬੈਠ ਜਿਵੇਂ ਖੀਰੀ ਹੈ।
ਸਹੀ ਹੈ। ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇੱਕ ਪੰਜ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜਾਊ। ਅੱਗੇ ਜਰਸੀ ਆ ਗਈ, ਕਿਹੜਾ ਸੂਆ ਜੀ?
ਪਹਿਲਾ ਜੀ।
ਪਹਿਲਾ ਸੂਆ। ਕਿੰਨੇ ਦਿਨ ਲਊ ਬਾਪੂ ਇਹ?
ਬਸ ਇਹ ਲੈ ਜੂ ਦੋ ਤਿੰਨ ਇੱਕ ਦਿਨ। ਲੈ ਲੈ
ਦੋ ਤਿੰਨ ਦਿਨਾਂ ਦੀ ਕੱਚੀ ਆ ਬਾਈ। ਮੁੱਲ ਇਹਦਾ ਪਚੱਤਰ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ। ਬੈਡ ਚੰਗੀ ਆ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ ਤੇ ਸਫਾਈ ਬੜੀ ਆ ਲੇਵੇ ਦੀ।
ਬਾਹਲੀ ਸਫਾਈ ਹੈ ਜੀ ਆਦੇ।
ਪੂਰੀ ਵਿੱਚੀ ਤੇ ਕੱਲਾ ਬਰੀਡ ਕਲਰ ਬਹੁਤ ਚੰਗਾ, ਇਸ ਕਲਰ ਦੀ ਮੰਗ ਬਹੁਤ ਆ।
ਠੰਡੀ ਠੁੰਡੀ ਤੇ। ਲੈ ਇੱਧਰ ਚੱਕੋ ਜੀ।
ਲੈ ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਐਵੇਂ ਜ਼ਿਕਰੀ ਹੋ ਜੀ।
ਹੂੰ ਇਹ ਕਿੰਨੇ ਦਿਨ ਲਊ?
ਠੰਡੀ ਇਹ ਵੀ ਪੂਰੀ। ਇਹ ਹਫ਼ਤਾ ਲੈ ਜੀ।
ਇਹ ਦੂਜਾ ਸੂਆ?
ਇਹ ਸੂਆ ਦੂਜਾ, ਦਿਨ ਬਸ ਕੱਚੀ ਹੈ ਜੀ ਥੋੜੀ।
ਹੂੰ ਹਫਤਾ ਕੁ ਲਊਗੀ।
ਲੈ।
ਮੁੱਲ ਇਹਦਾ ਵੀ ਪਚੱਤਰ ਹਜ਼ਾਰ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਹਾਂ ਜੀ।
ਮੂਹਰੋਂ ਥਣ ਥਣ ਚੈੱਕ ਕਰਵਾ।
ਹਾਂ ਜੀ ਹਾਂ।
ਕਿਆ ਵਾ।